ਉਹਨਾਂ ਦਾ ਜਾ ਕੇ ਬਦਲ ਦਿੰਦੀ ਹੈ। ਫਿਰ ਸਾਨੂੰ ਇਹ ਸੋਚਣਾ ਨਹੀਂ ਚਾਹੀਦਾ ਕਿ ਕੀ ਭਾਈ ਅਮਿ੍ਤਪਾਲ ਸਿੰਘ ਨੂੰ ਵੋਟ ਪਾਈਏ। ਸਾਧ ਸੰਗਤ ਜੀ, ਉਹ ਸੋਚਣਾ ਚਾਹੀਦਾ।
ਇਹ ਬੜੇ ਵੱਡੇ ਕਾਫਲੇ ਨਾਲ ਪਹੁੰਚ ਰਹੇ ਨੇ। ਮੈਂ ਦੋ ਗੱਲਾਂ ਕਰਕੇ ਸਮਾਪਤੀ ਕਰ ਦੇਣੀ ਆ। ਜੇ ਤੇ ਮੱਸੇ ਰੰਗੜੇ ਆਪ ਜਿਉਂਦੇ ਰਿਹਾ, ਉਹ ਵੀ ਨਹੀਂ। ਅਹਿਮਦ ਸ਼ਾਹ ਅਬਦਾਲੀ ਆਪ ਜਿਉਂਦੇ ਰਿਹਾ, ਉਹ ਵੀ ਨਹੀਂ। ਹੁਣ ਵੇਖ ਲਓ, ਛੋਟੇ ਛੋਟੇ ਬੱਚੇ ਸਨ, ਸ਼ਹੀਦ ਕਰ ਦਿੱਤਾ ਸਰਹੰਦ ਦੀਆਂ ਨੀਹਾਂ ਵਿੱਚ, ਰਿਹਾ ਉਹ ਵੀ ਨਹੀਂ। ਮੇਰੇ ਕਹਿਣ ਦਾ ਮਤਲਬ, ਜਿਨ੍ਹਾਂ ਨੇ ਹੁਣ ਲੋਕਾਂ ਦੇ ਬੱਚੇ ਮਾਰੇ ਨੇ, ਲੋਕਾਂ ਦੇ ਪਰਿਵਾਰ ਬੰਦ।
ਤਹਿ ਦਿਲ ਤੋਂ ਧੰਨਵਾਦ ਕਰਦਾ, ਕਿਉਂਕਿ ਜਦੋਂ ਵੀ ਆਪਾਂ ਨਗਰ ਦੇ ਵਿੱਚ ਫਿਰ ਰਹੇ ਸੀ ਤੇ ਸੰਗਤਾਂ ਜਿਹੜੀਆਂ ਸੀ ਇਸ ਗੱਲ ਦਾ ਵੀ ਕਰਦੀਆਂ ਸੀ, ਕਿਉਂਕਿ ਨੌਜਵਾਨਾਂ ਜਿਹੜੇ ਪਿੰਡਾਂ ਦੇ ਵਿੱਚ ਨੌਜਵਾਨ ਬਹੁਤ ਘੱਟ ਵੇਖਣ ਨੂੰ ਮਿਲ ਰਹੇ ਸੀ, ਤੇ ਅਸੀਂ ਪਿੰਡ ਪਿੰਡ ਫਿਰ ਕੇ ਨੌਜਵਾਨਾਂ ਨੂੰ ਇਹ ਗੱਲ ਕਹੀ ਕਿ ਨੌਜਵਾਨੋ, ਆਪਣੇ ਅੰਦਰ ਨੂੰ ਝੰਜੋੜੋ ਤੇ ਮਹਾਰਾਜਾ ਰਣਜੀਤ ਸਿੰਘ ਨੂੰ ਯਾਦ ਕਰੋ, ਕਲਗੀਧਰ ਪਾਤਸ਼ਾਹ ਨੂੰ ਯਾਦ ਕਰੋ, ਆਪਣੇ ਇਤਿਹਾਸ ਨੂੰ ਯਾਦ ਕਰੋ ਤੇ ਮੈਦਾਨ ਦੇ ਵਿੱਚ ਆਓ। ਤੇ ਅੱਜ ਉਹ ਨੌਜਵਾਨ, ਮੈਂ ਇਕੱਲੇ ਇਕੱਲੇ ਨੌਜਵਾਨ ਨੂੰ ਜਾਣਦਾ ਜਿਹੜੇ ਬੈਠੇ ਨੇ ਤੇ ਅੱਜ ਮੈਦਾਨ ਦੇ ਵਿੱਚ ਭਾਈ ਅਮਿ੍ਤਪਾਲ ਸਿੰਘ ਦੇ ਨਾਲ ਡਟੇ ਨੇ। ਸਰਕਾਰਾਂ ਨੇ ਐਡਾ ਡਰਾ ਜਿਹੜਾ ਪਾਇਆ ਹੋਇਆ, ਸੰਗਤਾਂ ਨੂੰ ਡਰਾ ਧਮਕਾ ਰਹੀਆਂ ਨੇ। ਇਹ ਆਪ ਜੀ ਨੇ ਸਬੂਤ ਦੇ ਦਿੱਤਾ ਏ ਕਿ ਖਾਲਸਾ ਫੌਜ ਕਦੇ ਡਰਨ ਵਾਲੀ ਨਹੀਂ। ਜਦੋਂ ਸੱਚੇ ਪਾਤਸ਼ਾਹ ਚਮਕੌਰ ਦੀ ਗੜ੍ਹੀ ਦੇ ਵਿੱਚ ਜੰਗ ਲੜ ਰਹੇ ਸੀ, ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਅੱਜ ਹਲਕਾ ਫਤਿਹਗੜ੍ਹ ਚੂੜੀਆਂ ਦੇ ਵਿੱਚ ਗੁਰਦੁਆਰਾ ਸਾਹਿਬ ਬਾਬਾ ਅਗਮਦਾਸ ਜੀ ਦੇ ਵਿਖੇ ਇੱਕ ਵੱਡਾ ਵਿਸ਼ਾਲ ਇਕੱਠ ਹੋਇਆ। ਸੰਗਤਾਂ ਦੇ ਪਿਆਰ ਸਦਕਾ ਛੋਟੀ ਜਿਹੀ ਬੇਨਤੀ ਕੀਤੀ ਸੀ ਔਰ ਵੱਡਾ ਇਕੱਠ ਦਾ ਰੂਪ ਧਾਰ ਗਈ। ਸੋ ਇਹਦਾ ਸਾਡਾ ਇਕੱਠ ਕਰਨ ਦਾ ਮੇਨ ਮਕਸਦ ਇਹ ਸੀ ਕਿ ਜੋ ਪੰਜਾਬ ਦੇ ਵਿੱਚ ਮੌਜੂਦਾ ਹਾਲਾਤ ਨੇ, ਜੋ ਬਦ ਤੋਂ ਬਦਤਰ ਹੁੰਦੇ ਜਾ ਰਹੇ ਨੇ, ਸੰਗਤਾਂ ਨੂੰ ਵੱਧ ਤੋਂ ਵੱਧ ਅਵੇਅਰ ਕੀਤਾ ਜਾਵੇ ਤੇ ਜੋ ਬੰਦੀ ਸਿੰਘ ਲੰਮੇ ਸਮੇਂ ਤੋਂ ਜਿਹੜੇ ਨੇ ਜੇਲ੍ਹਾਂ ਦੇ ਵਿੱਚ ਬੰਦ ਕੀਤੇ ਹੋਏ ਨੇ, ਭਾਈ ਅਮਿ੍ਤਪਾਲ ਸਿੰਘ ਉਹਨਾਂ ਤੇ ਨਜਾਇਜ਼ NSA ਲਗਾਈ ਗਈ ਹੈ ਤੀਸਰੀ ਵਾਰ, ਉਹਨਾਂ ਬਾਰੇ ਸੰਗਤਾਂ ਨੂੰ ਇੱਕ ਜਥੇਬੰਦਕ ਤਰੀਕੇ ਨਾਲ ਕਾਫਲੇ ਦੇ ਰੂਪ ਵਿੱਚ ਇਕੱਠਿਆਂ ਕਰਕੇ ਸਰਕਾਰ ਦੇ ਵਿਰੋਧ ਦੇ ਵਿੱਚ ਇਹ ਚੀਜ਼ ਜਿਹੜੀ ਦਰਸਾਈ ਜਾਵੇ ਕਿ ਹਜ਼ਾਰਾਂ ਲੱਖਾਂ ਹੀ ਲੋਕ ਜਿਹੜੇ ਨੇ ਭਾਈ ਅਮਿ੍ਤਪਾਲ ਸਿੰਘ ਤੇ ਬੰਦੀ ਸਿੰਘਾਂ ਦੇ ਨਾਲ ਨੇ ਤੇ ਉਹਨਾਂ ਨੂੰ ਜਲਦੀ ਤੋਂ ਜਲਦੀ ਰਿਹਾਅ ਕੀਤਾ ਜਾਵੇ। ਤੇ ਬਾਕੀ 9 ਅਗਸਤ ਨੂੰ ਜਿਹੜੀ ਬਾਬਾ ਬਕਾਲਾ ਸਾਹਿਬ ਵਿਖੇ ਕਾਨਫਰੰਸ ਹੈ, ਉਹਦੇ ਸੰਬੰਧ ਦੇ ਵਿੱਚ ਵੀ ਅੱਜ ਫਤਿਹਗੜ੍ਹ ਚੂੜੀਆਂ ਹਲਕੇ ਦੀ ਸੰਗਤ ਨੂੰ ਇੱਥੇ ਲਾਮਬੰਦ ਕੀਤਾ ਗਿਆ ਸੀ ਔਰ ਉਹਨਾਂ ਨੂੰ ਬੇਨਤੀ ਕੀਤੀ ਗਈ ਸੀ ਕਿ ਜੇ ਇੱਥੇ ਵਿਸ਼ਾਲ ਇਕੱਠ ਹੋਇਆ ਹੈ ਤੇ ਇੱਕ ਇੱਕ ਸਿੰਘ, ਪੰਜ ਪੰਜ ਸਿੰਘ ਨਾਲ ਹੋਰ ਲੈ ਕੇ ਬਾਬਾ ਬਕਾਲਾ ਸਾਹਿਬ ਦੀ ਧਰਤੀ ਤੇ ਵੱਡੀ ਗਿਣਤੀ ਦੇ ਰੂਪ ਵਿੱਚ ਵੱਡੀਆਂ ਗੱਡੀਆਂ, ਕਾਰਾਂ ਲੈ ਕੇ, ਆਪਣੀ ਟਰੈਕਟਰ ਟਰਾਲੀਆਂ ਤੇ ਵੱਡੇ ਕਾਫਲੇ ਦੇ ਰੂਪ ਵਿੱਚ ਬਾਬਾ ਬਕਾਲਾ ਸਾਹਿਬ ਦੀ ਧਰਤੀ ਤੇ ਪਹੁੰਚਾਂਗੇ ਤੇ ਸੰਗਤਾਂ ਨੂੰ ਇਹ ਦੱਸਾਂਗੇ ਕਿ ਤੁਸੀਂ ਇੱਕ ਅਮਿ੍ਤਪਾਲ ਸਿੰਘ ਡਿਬਰੂਗੜ੍ਹ ਬੰਦ ਕੀਤਾ ਤੇ ਹਜ਼ਾਰਾਂ ਹੀ ਅਮਿ੍ਤਪਾਲ ਸਿੰਘ ਬਾਬਾ ਬਕਾਲਾ ਸਾਹਿਬ ਦੀ ਧਰਤੀ ਤੇ ਫਿਰ ਜੈਕਾਰੇ ਹੋਏ।
ਖਾਲਸੇ ਦੇ ਸਨਮੁਖ ਕਿਹਾ ਸੀ, ਆਪਣੇ ਬਲ ਦੀ ਓਟ ਲੈਣ ਲੱਗਿਆਂ ਖਾਲਸਾ ਕਦੀ ਹੰਕਾਰੀ ਨਾ ਹੋ ਜਾਈਂ, ਕਦੀ ਜ਼ਾਲਮ ਨਾ ਬਣ ਜਾਈਂ। ਜਦੋਂ ਆਪਣੇ ਬਲ ਦੀ ਓਟ ਲੈਣੀ ਹੈ ਤੇ ਗੁਰ ਸੰਗਤ ਕੀਨੀ ਖਾਲਸਾ, ਸੰਗਤ ਦਾ ਓਟ ਆਸਰਾ ਲੈਣਾ ਹੈ ਸਾਧ ਸੰਗਤ ਜੀ। ਤੇ ਆਪ ਜੀ ਨੂੰ ਸਾਧ ਸੰਗਤ ਜੀ ਇਹ ਬੇਨਤੀ ਕਰ ਦੇਣਾ ਚਾਹੁੰਦੇ ਹਾਂ ਵੀ ਐਡਾ ਵੱਡਾ ਜੋ ਇਕੱਠ ਆਪ ਨੇ ਕੀਤਾ ਏ, ਆਪ ਸਾਧ ਸੰਗਤ ਦੇ ਸਹਿਯੋਗ ਸਦਕਾ, ਨੌਜਵਾਨਾਂ ਦੇ ਜੋਸ਼ ਸਦਕਾ, ਫਤਿਹਗੜ੍ਹ ਚੂੜੀਆਂ ਦੀ ਪੂਰੀ ਟੀਮ ਜਿਹੜੀ ਦਿਨ ਰਾਤ ਲੱਗੀ ਏ, ਇਹ ਸਾਰਾ ਕ੍ਰੈਡਿਟ ਉਹਨਾਂ ਨੂੰ ਜਾਂਦਾ ਏ। ਤੇ ਵੱਡੇ ਤੋਂ ਵੱਡੇ ਕਾਰਜ ਵੀ ਸਾਧ ਸੰਗਤ ਦੇ ਸਹਿਯੋਗ ਸਦਕਾ ਪੂਰੇ ਪੰਜਾਬ ਨੂੰ ਇੱਕ ਫਿਰ ਤੋਂ ਸੋਨੇ ਦੀ ਚਿੜੀ ਬਣਾ ਸਕਦੇ ਨੇ ਤੇ ਮਹਾਰਾਜਾ ਰਣਜੀਤ ਸਿੰਘ ਵਰਗਾ ਇੱਥੇ ਰਾਜਪਾਲ ਦੇ ਸਕਦੇ ਨੇ। ਮੈਂ ਤੇ ਇਹੀ ਬੇਨਤੀ ਕਰਾਂਗਾ ਸਾਰੀ ਆਈ ਹੋਈ ਸੰਗਤ ਦਾ, ਮੈਂ ਤਕਰੀਬਨ ਸਾਰੀ ਸੰਗਤ ਦੇ ਇੱਕ ਇੱਕ ਜਾਣੇ ਦਾ ਨਾਂ ਜਾਣਦਾ। ਜੇ ਇੱਕ ਇੱਕ ਜਣੇ ਦਾ ਵੀ ਨਾਂ ਲੈਣ ਲੱਗਿਆ ਤੇ ਕਾਫੀ ਟਾਈਮ ਲੱਗ ਜਾਏਗਾ। ਮੈਂ ਸਾਰੀ ਸੰਗਤ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਤੇ ਆਈ ਹੋਈ ਸੀਨੀਅਰ ਲੀਡਰਸ਼ਿਪ ਦਾ ਦਿਲ ਦੀਆਂ ਗਹਿਰਾਈਆਂ ਤੋਂ, ਕਿਉਂਕਿ ਇਹਨਾਂ ਦਾ ਵੀ ਰੁਝੇਵਾਂ ਚੱਲ ਰਿਹਾ ਸਾਧ ਸੰਗਤ ਜੀ, ਤੇ ਸਾਡੀ ਸੇਵਾ ਫਤਿਹਗੜ੍ਹ ਇੰਨੀ ਕੁ ਲੱਗੀ ਸੀ, ਵੀਰਾਂ ਨੇ ਬਹੁਤ ਜ਼ਿਆਦਾ ਮਾਣ ਦਿੱਤਾ ਤੇ ਇੰਨੀ ਕੁ ਲੱਗੀ ਸੀ ਕਿ ਜਦੋਂ ਭਾਈ ਅਮਿ੍ਤਪਾਲ ਸਿੰਘ ਹੁਣੀ ਜੇਲ੍ਹ ਚੋਂ ਬਾਹਰ ਆਉਣਗੇ ਤੇ ਅਸੀਂ ਭਾਈ ਸਾਹਿਬ ਹੁਣਾਂ ਨੂੰ ਕਵਾਂਗੇ, ਆ ਭਾਈ ਗੁਰਕੀਰਤ ਸਿੰਘ ਵਰਗੇ ਹਜ਼ਾਰਾਂ ਹੀ ਨੌਜਵਾਨ ਤੁਹਾਨੂੰ ਅਸੀਂ ਆਪਣੇ ਫਤਿਹਗੜ੍ਹ ਹਲਕੇ ਚੋਂ ਦੇ ਦਿਆਂਗੇ, ਜਿਹੜੇ ਰਾਜਨੀਤਿਕ ਪੱਖ ਤੋਂ, ਧਾਰਮਿਕ ਪੱਖ ਤੋਂ, ਆਰਥਿਕ ਪੱਖ ਤੋਂ ਪੂਰੀ ਇੰਟਰਨੈਸ਼ਨਲ ਜਾਣਕਾਰੀ ਜਿਹੜੀ ਰੱਖਦੇ ਨੇ।
ਬਾਬਾ ਜੀ, ਅੱਜ ਦੀ ਇਸ ਮੀਟਿੰਗ ਬਾਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਗੁਰਦਾਸਪੁਰ ਜ਼ਿਲ੍ਹੇ ਦੀ ਪੂਰੀ ਸੰਗਤ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ, ਖਾਸ ਕਰਕੇ ਜਗਰਾਜ ਸਿੰਘ ਜੀ ਹੁਣਾਂ ਦਾ, ਇਹਨਾਂ ਦੀ ਟੀਮ ਦਾ, ਕਿ ਜਿਨ੍ਹਾਂ ਨੇ ਇਹ ਉਪਰਾਲਾ ਕਰਕੇ ਸੰਗਤਾਂ ਨੂੰ ਇਕੱਠੇ ਕਰਕੇ ਸਾਨੂੰ ਦਰਸ਼ਨ ਕਰਾਏ ਆ ਸੰਗਤਾਂ ਦੇ। ਤੇ ਅਸੀਂ ਸੰਗਤਾਂ ਨੇ ਮਤਲਬ ਬਹੁਤ ਵੱਡਾ ਉਤਸ਼ਾਹ ਵਾ ਉਹਨਾਂ ਦਾ ਤੇ ਅਕਾਲੀ ਦਲ ਵਾਰਸ ਪੰਜਾਬ ਨਾਲ ਜੁੜਨ ਦਾ, ਤੇ ਅਸੀਂ ਇਸ ਕਰਕੇ ਸੰਗਤਾਂ ਦਾ ਵੀ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ, ਇਹਨਾਂ ਦੀ ਟੀਮ ਦਾ ਵੀ ਕਰਦੇ ਹਾਂ। ਤੇ ਸੰਗਤਾਂ ਨੂੰ ਇੱਕ ਬੇਨਤੀ ਕੀਤੀ ਗਈ ਆ ਕਿ ਜਿਹੜੀ 9 ਅਗਸਤ ਨੂੰ ਬਾਬਾ ਬਕਾਲਾ ਸਾਹਿਬ ਵਿਖੇ ਕਾਨਫਰੰਸ ਹੋ ਰਹੀ ਆ, ਉਹਦੇ 'ਚ ਵੀ ਤੁਸੀਂ ਵੱਧ ਤੋਂ ਵੱਧ ਚੜ੍ਹ ਕੇ ਹਾਜ਼ਰੀ ਭਰੋ ਤੇ ਜੋ ਸਾਡੇ ਆਪਣੇ ਬੰਦੀ ਸਿੰਘਾਂ ਦੀ ਰਿਹਾਈ ਲਈ ਕੋਈ ਅੱਗੇ ਲਈ ਕੋਈ ਆਪਾਂ ਰੂਪਰੇਖਾ ਤੈਅ ਕਰ ਸਕੀਏ।
ਕੋਈ ਕਿਰਦਾਰ ਕੁਸ਼ੀ ਜਿਹੜੀ ਅਮਿ੍ਤਪਾਲ ਜੀ ਦੀ ਕਦੋਂ ਤੱਕ ਹੁੰਦੀ ਰਹੇਗੀ? ਥੱਲੇ, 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 ਥੱਲੇ। ਜੀ।
ਮੇਰਾ ਖਿਆਲ ਹੈ ਜੀ, ਇਹ ਤੇ ਤੁਸੀਂ ਦੇਖ ਹੀ ਰਹੇ ਜੋ ਕਿ ਜਿਹੜਾ ਵੀ ਕੋਈ ਆਗੂ ਸਾਡੀ ਕੌਮ ਨੂੰ ਲੀਡਰਲੈਸ ਰੱਖਣਾ ਚਾਹ ਰਹੀਆਂ ਸਰਕਾਰਾਂ, ਤੇ ਜਿਹੜਾ ਵੀ ਕੋਈ ਸਾਡੀ ਕੌਮ ਦੀ ਹੱਕ ਸੱਚ ਦੀ ਗੱਲ ਕਰਦਾ ਹੈ, ਤੇ ਉਹਨੂੰ ਜੇ ਕਿਸੇ ਨਾ ਕਿਸੇ ਤਰੀਕੇ ਨਾਲ ਲੋਕਾਂ ਦੇ ਮਨਾਂ 'ਚ ਉਹਦੇ ਪ੍ਰਤੀ ਨਫ਼ਰਤ ਪੈਦਾ ਕਰਨ ਵਾਸਤੇ ਸਾਰਾ ਕੁਝ ਪ੍ਰਾਪੇਗੰਡਾ ਕੀਤਾ ਜਾ ਰਿਹਾ ਹੈ। ਪਰ ਇਹ ਪ੍ਰਾਪੇਗੰਡਾ ਮੇਰਾ ਖਿਆਲ ਹੈ ਕਿ ਗੁਰੂ ਮਹਾਰਾਜ ਦੀ ਬਖਸ਼ਿਸ਼ ਨਾਲ ਇਹ ਆਪਣੇ ਆਪ ਹੀ ਟੁੱਟ ਜਾਂਦਾ। ਜਦੋਂ ਪਹਿਲਾਂ ਵੀ ਜਦੋਂ ਉਹਨਾਂ ਦੀ ਗ੍ਰਿਫਤਾਰੀ ਦਾ ਸਮਾਂ ਸੀ, ਉਦੋਂ ਵੀ ਬੜੀ ਰੌਲੀ ਪਾਈ ਗਈ, ਬਹੁਤ ਕੁਝ ਦਿਨ ਰਾਤ ਤੇ ਚੈਨਲਾਂ ਤੇ ਉਹ ਕੁਝ ਚੱਲਦਾ ਰਿਹਾ। ਪਰ ਉਦੋਂ ਬਾਅਦ ਚ ਵੀ ਸੰਗਤਾਂ ਨੇ ਜਿਹੜਾ 2024 ਚ ਇੱਕ ਬਹੁਤ ਵੱਡੀ ਤਾਦਾਦ ਵਿੱਚ ਜਾ ਕੇ ਉਹਨਾਂ ਸਾਰਿਆਂ ਦੇ ਮੂੰਹ ਬੰਦ ਕੀਤੇ ਸੀ। ਉਦੋਂ ਬਾਅਦ ਚ ਵੀ ਹੁਣ ਇਹਨਾਂ ਨੂੰ ਇਹ ਸਾਰੀਆਂ ਰਾਜਨੀਤਿਕ ਧਿਰਾਂ ਨੂੰ ਵੀ ਡਰ ਪਿਆ ਹੋਇਆ ਕਿ ਅਮਿ੍ਤਪਾਲ ਦੇ ਬਾਹਰ ਆਉਣ ਨਾਲ ਜਾਂ ਉਹਨਾਂ ਦੀ ਜਿਹੜੀ ਕੱਦ ਬਹੁਤ ਬਹੁਤ ਉੱਚਾ ਹੋ ਰਿਹਾ, ਉਹਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਰੋਕਿਆ ਜਾ ਸਕੇ। ਪਰ ਗੁਰੂ ਮਹਾਰਾਜ ਦੀ ਬਖਸ਼ਿਸ਼ ਨਾਲ ਤੁਸੀਂ ਦੇਖੋ ਕਿ ਪਰਸੋਂ ਉਹ ਭਗਵੰਤ ਸਿੰਘ ਬਾਜੇਕੇ ਜਿਹੜਾ ਪ੍ਰਧਾਨ ਮੰਤਰੀ ਉਹ ਆਇਆ ਤੇ ਉਹ ਜੋ ਇਲਜ਼ਾਮ ਇਹਨਾਂ ਤੇ ਉਹ ਝੂਠੇ ਸੱਚੇ ਉਹਨਾਂ ਵੱਲੋਂ ਹੀ, ਭਗਵੰਤ ਸਿੰਘ ਵੱਲੋਂ ਹੀ ਕਿਹਾ ਜਾ ਰਿਹਾ ਸੀ ਕਿ ਉਹ ਕਹਿ ਰਿਹਾ ਜੀ, ਉਹ ਇਦਾਂ ਨਸ਼ੇ ਕਰ ਰਿਹਾ ਜੀ, ਉਹ ਕਰ ਰਿਹਾ। ਉਹਨੇ ਸਾਰਾ ਕੁਛ ਕੂੜ ਨਖੁੱਟੇ ਨਾਨਕਾ ਓੜਕ ਸੱਚ ਰਹੀ, ਉਹਨਾਂ ਨੇ ਸੱਚ ਇੱਕਦਮ ਪ੍ਰਗਟ ਕਰਤਾ। ਤੇ ਮੇਰਾ ਖਿਆਲ ਹੈ ਕਿ ਹੁਣ ਇਹ ਜਿਹੜੀਆਂ ਧਿਰਾਂ ਇਲਜ਼ਾਮ ਲਾਉਣ ਵਾਲੀਆਂ, ਜਿਹੜੀਆਂ ਪ੍ਰਾਪੇਗੰਡਾ, ਉਹਨਾਂ ਨੂੰ ਸਮਝਣਾ ਚਾਹੀਦਾ ਕਿ ਇਹਦੇ ਨਾਲ ਕੁਝ ਨਹੀਂ ਹੋਣਾ। ਤੁਸੀਂ ਜੇ ਕੁਝ ਕਰਨਾ ਤੇ ਪੰਜਾਬ ਦੇ ਲੋਕਾਂ ਲਈ ਕਰੋ, ਪੰਜਾਬ ਦੀ ਕੋਈ ਜਿਹੜੀ ਮਸਲਾ ਕੋਈ ਹੱਲ ਕਰਾਓ, ਕੋਈ ਨੌਜਵਾਨੀ ਨਸ਼ਿਆਂ ਜਾ ਰਹੀ ਉਹਦੇ ਵਾਸਤੇ ਕੋਈ ਆਪਣਾ ਕੋਈ ਲਹਿਰ ਖੜ੍ਹੀ ਕਰੋ, ਨਾ ਕਿ ਅਮਿ੍ਤਪਾਲ ਨੂੰ ਭੰਡ ਭੰਡ ਕੇ ਤੁਹਾਡੀ ਰਾਜਨੀਤੀ ਜ਼ਿਆਦਾ ਦਿਨ ਨਹੀਂ ਚੱਲੇਗੀ।
ਐਸਪੀ ਹਰਪਾਲ ਸਿੰਘ ਨੇ ਮਾਤਾ ਦੀ ਥੋੜ੍ਹੀ ਜਿਹੀ ਜਿਹੜੀ ਆ ਗਲਤ ਸ਼ਬਦਾਵਲੀ ਵਰਤੀ, ਉਹਦੇ ਬਾਰੇ ਕੋਈ ਜਵਾਬ ਦੇਣਾ ਚਾਹੋਗੇ?
ਮੇਰਾ ਖਿਆਲ ਹੈ ਕਿ ਜੀ ਬੜੀ ਸ਼ਰਮਨਾਕ ਇਹ ਘਟਨਾ ਵਾ ਕਿ ਜਿਹੜੇ ਉਹ ਬਹੁਤ ਚਿਰਾਂ ਬਾਅਦ ਉਹਨਾਂ ਨੂੰ ਪੇਸ਼ੀ ਤੇ ਲਿਆਂਦਾ ਗਿਆ, ਜਿਹੜੇ ਉਹਨਾਂ ਦੇ ਪਰਿਵਾਰਕ ਮੈਂਬਰ ਉਹਨਾਂ ਨੂੰ ਸੋਚਿਆ ਸੀ ਕਿ ਸ਼ਾਇਦ ਅਸੀਂ ਉਹਨਾਂ ਨੂੰ ਖੁੱਲ੍ਹੀ ਮੁਲਾਕਾਤ ਕਰ ਸਕਦੇ ਹਾਂ, ਮਿਲਾਂਗੇ ਜਾਂ ਉਹਨਾਂ ਦੀ ਕੋਈ ਘਰ ਦੀ ਕੋਈ ਗੱਲਬਾਤ ਦੱਸਾਂਗੇ ਜਾਂ ਉਹਨਾਂ ਦਾ ਕੋਈ ਲੀੜਾ ਕੱਪੜਾ ਉਹਨਾਂ ਨੂੰ ਚਾਹੀਦਾ ਉਹ ਤੋਂ ਅਸੀਂ ਦੇ ਸਕਾਂਗੇ। ਪਰ ਮੇਰਾ ਖਿਆਲ ਹੈ ਕਿ ਹਾਲਾਤ ਉੱਥੇ ਇਦਾਂ ਦੇ ਪੈਦਾ ਕੀਤੇ ਗਏ ਕਿ ਜਿਹਨੂੰ ਪਤਾ ਨਹੀਂ ਇਹ ਕਿੱਡੇ ਕੁ ਵੱਡੇ ਦਹਿਸ਼ਤਗਰਦਾਂ ਨੂੰ ਅਸੀਂ ਫੜ ਕੇ ਲਿਆਂਦਾ ਤੇ ਉਹਨਾਂ ਨੂੰ ਕਿਸੇ ਦੇ ਮੱਥੇ ਨਾ ਲੱਗਣ ਦਿੱਤਾ ਗਿਆ। ਤੇ ਜਦੋਂ ਸੰਗਤਾਂ ਅੱਗੇ ਹੋਈਆਂ ਤੇ ਉਹਨਾਂ ਨਾਲ ਬੜਾ ਬਦਸਲੂਕੀ ਕੀਤੀ ਗਈ, ਬੜਾ ਬੁਰਾ ਵਿਵਹਾਰ ਕੀਤਾ ਗਿਆ, ਸਾਡੀਆਂ ਬੀਬੀਆਂ ਦੇ ਸਿਰਾਂ ਤੋਂ ਚੁੰਨੀਆਂ ਲਾਹੀਆਂ ਗਈਆਂ, ਉਹਨਾਂ ਨੂੰ ਧੱਕੇ ਮਾਰੇ ਗਏ ਬੱਚਿਆਂ ਨੂੰ, ਹੈਂ। ਤੇ ਇਹ ਚੀਜ਼ ਜਿਹੜੀ ਮੇਰਾ ਖਿਆਲ ਹੈ ਕਿ ਇੱਕ ਜ਼ਿੰਮੇਵਾਰ ਜਿਹੜੇ ਅਫਸਰ ਆ, ਜੋ ਉਹਨਾਂ ਨੇ ਉੱਥੇ ਬੋਲਿਆ, ਮੇਰਾ ਖਿਆਲ ਹੈ ਕਿ ਉਹਨਾਂ ਨੇ ਆਪਣੇ ਦਾਇਰੇ ਤੋਂ ਬਾਹਰ ਜਾ ਕੇ ਜਿਹੜੀਆਂ ਗੱਲਾਂ ਕੀਤੀਆਂ, ਇਹ ਮੇਰਾ ਖਿਆਲ ਹੈ ਕਿ ਉਹਨਾਂ ਨੂੰ ਸ਼ੋਭਦੀਆਂ ਨਹੀਂ। ਤੇ ਉਹਦਾ ਜਿਹੜਾ ਅਸੀਂ ਨੋਟਿਸ ਲੈ ਰਹੇ ਹਾਂ ਤੇ ਅਸੀਂ ਮੇਰਾ ਖਿਆਲ ਹੈ ਕਿ ਆਪਣੀ ਲੀਗਲ ਟੀਮ ਨੂੰ ਵੀ ਕਿਹਾ, ਅੱਜ ਅਸੀਂ ਉਸ ਵਿਸ਼ੇ ਤੇ ਪ੍ਰੈਸ ਕਾਨਫਰੰਸ ਵੀ ਕਰਨ ਜਾ ਰਹੇ ਹਾਂ ਤੇ ਆਉਣ ਵਾਲੇ ਸਮੇਂ 'ਚ ਅਸੀਂ ਉਹਦਾ ਜਿਹੜਾ ਕਿ ਜੋ ਉਹਨਾਂ ਨੇ ਗਲਤ ਬਿਆਨਬਾਜ਼ੀ ਕੀਤੀ, ਕਿਰਦਾਰ ਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਆ, ਤੇ ਉਹਦਾ ਅਸੀਂ ਉਹਨਾਂ ਕੋਲੋਂ ਉਹਦਾ ਜਵਾਬ ਲਵਾਂਗੇ।